ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ Darshan Hakamwala ਇਸ ਵਕਤ ਬੋਹਾ ਦੇ ਵਿੱਚ ਖੜ੍ਹਿਆ। ਤੁਸੀਂ ਦੇਖ ਸਕਦੇ ਹੋ ਬੋਹਾ ਦੇ ਵਿੱਚ ਜਿਹੜਾ ਅੱਜ ਭਾਰਤ ਬੰਦ ਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਅੱਜ ਸੋਲਾਂ ਫਰਵਰੀ ਆ। ਕਿਸਾਨ ਜਥੇਬੰਦੀਆਂ ਨੇ ਬੰਦ ਨੂੰ ਸਮਰਥਨ ਦਾ, ਜਿਹੜਾ ਬੰਦ ਦਾ ਸੱਦਾ ਦਿੱਤਾ ਹੋਇਆ ਸੀ, ਬੰਦ ਦੀ ਕਾਲ ਦਿੱਤੀ ਹੋਈ ਸੀ। ਸਾਰੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਬੰਦ ਨੇਗੀਆਂ। ਕਿਸਾਨਾਂ ਨੂੰ ਪੂਰਾ ਜਿਹੜਾ ਸਹਿਯੋਗ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਮਿਲ ਰਿਹਾ। ਸੋ ਸਾਰੀਆਂ ਦੁਕਾਨਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਬੰਦ ਨੇ ਬੋਹਾ ਦੇ ਵਿੱਚ। ਸੋ ਇਹ ਇੱਕ ਚੰਗਾ ਸੰਕੇਤ ਹੈ ਕਿਸਾਨ ਜਥੇਬੰਦੀਆਂ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਦਾ ਸੰਘਰਸ਼ ਆ ਉਹ ਕਾਮਯਾਬੀ ਵੱਲ ਵਧ ਰਿਹਾ। ਸੋ ਕੱਲ੍ਹ ਰੇ ਜਿਸ ਤਰ੍ਹਾਂ ਰੇਲਾਂ ਰੋਕੀਆਂ ਗਈਆਂ ਸੀਗੀਆਂ ਤੇ ਉਹ ਵੀ ਸਫਲ ਰਿਹਾ, ਤੇ ਅੱਜ ਜਿਹੜਾ ਭਾਰਤ ਬੰਦ ਹੈ ਇਹ ਵੀ ਜਿਹੜਾ ਸਫਲ ਦਿਖਾਈ ਦੇ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸਮੀਰ ਸਿੰਗਲਾ। ਜੋ ਕਿ ਅੱਜ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਉਹ ਪੂਰੀ ਤਰ੍ਹਾਂ ਸਫਲ ਹੈ ਤੇ ਅੱਜ ਸਾਰਾ ਬੋਹਾ ਦਾ ਬਾਜ਼ਾਰ ਬੰਦ ਪਿਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਭਾਰਤ ਸਰਕਾਰ ਪੂਰਨ ਤੌਰ ਤੇ ਮੰਨੂਗੀ ਤੇ ਉਹਨਾਂ ਦਾ ਧਰਨਾ ਸਫਲ ਰਹੂਗਾ।
ਇਹ ਬੋਹਾ ਦੇ ਮੇਨ ਬਾਜ਼ਾਰ ਹੈ ਜਿਹੜਾ, ਉਹਦੀ ਤਸਵੀਰ ਹੈਗੀ ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਜਿਹੜੀਆਂ ਲਗਭਗ ਦੁਕਾਨਾਂ ਬੰਦ ਨੇ ਇੱਥੇ ਵੀ, ਕਿਉਂਕਿ ਇਹ ਮੇਨ ਬਾਜ਼ਾਰ ਆ ਜਿੱਥੇ ਆਮ ਜ਼ਰੂਰਤ ਦੀਆਂ ਸਮਾਨਾਂ ਮਿਲਦੀਆਂ ਨੇ। ਤੋਂ ਇੱਥੇ ਵੀ ਜਿਹੜਾ ਬੰਦ ਦਾ ਪੂਰਾ ਦੁਕਾਨਦਾਰਾਂ ਨੇ ਸਮਰਥਨ ਕੀਤਾ ਹੋਇਆ, ਕਿਉਂਕਿ ਜਿਹੜੇ ਕਿਸਾਨ ਨੇਗੇ, ਮਜ਼ਦੂਰ ਨੇਗੇ, ਸਾਰਿਆਂ ਦੀ ਜਿਹੜੀ ਏਕਤਾ ਬਰਕਰਾਰ ਰਹੇ ਤੇ ਇਸ ਕਰਕੇ ਜਿਹੜੇ ਦੁਕਾਨਦਾਰ ਨੇ ਉਹ ਕਾਫੀ ਸਾਥ ਦੇ ਰਹੇ ਨੇ ਕਿਸਾਨਾਂ ਦਾ ਜਾਂ ਮਜ਼ਦੂਰ ਵਰਗ ਆ, ਕਿਉਂਕਿ ਇਹ ਸੰਘਰਸ਼ ਹੈ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਇਕੱਠਾ ਹੀ ਰਲ ਕੇ ਲੜਿਆ ਜਾ ਰਿਹਾ। ਤੇ ਨਾਲ ਇਹਦੇ ਵਿੱਚ ਦੁਕਾਨਦਾਰ ਤੇ ਵਪਾਰੀ ਵਰਗ ਹੈ ਜਿਹੜਾ ਉਹ ਵੀ ਪੂਰੀ ਤਰ੍ਹਾਂ ਸਮਰਥਨ ਦਿਖਾਈ ਦਿੰਦਾ ਸਮਰਥਨ ਦਿੰਦਾ ਦਿਖਾਈ ਦੇ ਰਿਹਾ। ਸੋ ਇੱਕ ਚੰਗਾ ਸੁਨੇਹਾ ਕਿਸਾਨ ਜਥੇਬੰਦੀਆਂ ਲਈ ਵੀ ਉਹਨਾਂ ਦਾ ਜਿਹੜਾ ਲੋਕ ਸਹਿਯੋਗ ਦੇ ਰਹੇ ਨੇ। ਸੋ ਜਿਹੜਾ ਸ਼ਾਂਤੀਪੂਰਵਕ ਸੰਘਰਸ਼ ਲੜਨ ਦਾ ਕਿਸਾਨ ਜਥੇਬੰਦੀਆਂ ਉੱਥੇ ਤਹੱਈਆ ਕਰ ਰਹੀਆਂ ਨੇ, ਪਰ ਜਿਹੜਾ ਭਾਰਤ ਸਰਕਾਰ ਆ ਉਹ ਕਿਤੇ ਨਾ ਕਿਤੇ ਧੱਕੇਸ਼ਾਹੀ 'ਤੇ ਉਤਰੀ ਹੋਈ ਆ ਤੇ ਉਹ ਲੋਕਾਂ ਨਾਲ ਜਿਹੜਾ ਧੱਕੇਸ਼ਾਹੀ ਉੱਥੇ ਕਰ ਰਹੀ ਹੈ ਕਿਸਾਨਾਂ ਦੇ ਨਾਲ। ਅੱਥਰੂ ਗੈਸ ਦੇ ਗੋਲੇ ਜਾਂ ਹੋਰ ਜੋ ਦੇ ਬਾਹਰਲੇ ਦੇਸ਼ਾਂ ਦੇ ਵਿੱਚ ਇੱਕ ਦੂਜੇ ਦੇਸ਼ਾਂ ਦੇ ਲੜਾਈਆਂ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਇਹ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ ਉੱਥੇ ਦਿੱਲੀ ਜਾਂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ 'ਤੇ ਲਾਓ ਚਾਹੇ ਤੁਸੀਂ ਖਨੌਰੀ ਬਾਰਡਰ 'ਤੇ ਲਾਓ। ਸੋ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਨਤੀਜੇ ਨਿਕਲਦੇ ਨੇ। ਫਿਲਹਾਲ ਇਹ ਬੋਹਾ ਦੀਆਂ ਤਸਵੀਰਾਂ ਨੇ, ਜਿੱਥੋਂ ਬੋਹਾ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਬਾਜ਼ਾਰ ਆ ਜਿਹੜਾ ਉਹ ਪੂਰੀ ਤਰ੍ਹਾਂ ਬੰਦ ਦਿਖਾਈ ਦੇ ਰਿਹਾ ਤੇ ਇੱਥੇ ਜਿਹੜਾ ਬੰਦ ਦਾ ਅਸਰ ਪੂਰੀ ਤਰ੍ਹਾਂ ਦਿਖਾਈ ਦੇ ਰਿਹਾ।